ਸਰੀ ਕਿੰਨੀ ਮਾਤਰਾ ਕਿਨਸਾਇਰਾ ਦਿੱਤਾ ਜਾ ਰਿਹਾ ਹੈ ਬਸ ਇਸ ਦੇ ਸਾਵਧਾਨ ਰਹਿਣਾ ਕਿ ਕਮੀਸ਼ਨਰੀ ਰੇਟ ਦਾ ਜਿਹੜਾ ਹੈਗਾ ਕਿ ਕਰੀਬ 29 ਕਿਲੋ ਤੋਂ ਵੱਧ ਹੈਗਾ ਹੀਰੇ ਨਾ ਤੇ ਮੋਰ ਥੈਨ 2 ਲੱਖ ਦੀਆਂ ਗੋਲੀਆਂ ਨੇ ਜਿਹੜੀਆਂ ਨਸ਼ੀਲੀਆਂ ਗੋਲੀਆਂ ਵੇਚੀਆਂ ਜਾ ਰਹੀਆਂ ਐਵੇਂ ਅਲੱਗ-ਅਲੱਗ ਬਾਕੀ ਡਿਸਟ੍ਰਿਕਟ ਦਾ ਜਿਹੜਾ ਅ ਅੰਮ੍ਰਿਤਸਰ ਰੂਰਲ ਹੈ ਗੁਰਦਾਸਪੁਰ ਹੈ ਬਟਾਲਾ ਹੈ ਤਰਨਤਾਰਨ ਹੈ ਉਹਨਾਂ ਦੀ ਡਿਟੇਲ ਉਹਨਾਂ ਕੋਲੋਂ ਉਹਨੂੰ ਲੈ ਲਈ ਇਸ ਨਾਲ ਜਿਹੜੀ ਡਰਗ ਜਿਹਦੀ ਮਾਤਰਾ ਨਹੀਂ ਸੀ ਜਿਹੜਾ ਬਹੁਤ ਸੌ ਟਨ ਬ੍ਰਾਉਂਡ ਜੋ ਹੈ ਅਸੀਂ ਅੱਜ ਤਕਰੀਬਨ 100 ਕਿਲੋਗ੍ਰਾਮ ਡਰਗਸ ਹੈਗੀਆਂ ਅਸੀਂ ਬਾਰਡਰ ਇੰਡੀਆਂ ਜਿਹੜੀਆਂ ਅਸੀਂ ਬ੍ਰਾਉਂਡ ਕੀਤੀਆਂ ਚਾਰਜ ਲਿਆਂ ਚ ਹਮਸਾ ਰੂਰਲ ਬਟਾਲਾ ਗੁਰਦਾਸਪੁਰ ਭਰਾਨਪੁਰ ਉਹ ਅਸੀਂ ਅੱਜ ਡਿਸਟਰਾਇ ਕਰ ਆਏ ਅਥੇ ਜੀ ਇਹਨਾਂ ਬਾਰੇ ਅਸੀਂ ਬਕਾਇਦਾ ਰਿਪੋਰਟਸ ਤੋਂ ਕੰਪੀਟੈਂਟ ਅਥਾਰਟੀ ਤੋਂ ਅਸੀਂ ਆਰਡਰ ਲਏ ਆ ਇਹ ਡਰਗ ਇਹ ਜਿਹੜੀ ਇਹ ਆਪਣਾ ਮੈਡੀਸਨ ਵੀ ਵੀ ਇਹ ਬੇਸਿਕਲੀ ਹਿਰੋਇਨ ਆ ਮੈਡੀਸਨ ਵਿੱਚ ਸਭ ਕੁਝ ਹੈਗਾ ਜਿਹੜੇ ਪਰਚੇ ਐਂਡੀਪੀਓ ਸੈਕਟਰ ਦਰਜੀਤੇ ਆ ਤੇ ਜੋਰ ਕਵਰੀ ਆਂਦੇ ਆ ਅਸੀਂ ਉਹ ਡਿਸਟਰਾਏ ਕਰਾਂਗੇ। ਉਹ ਸਭ ਤੇ ਪਾਕਿਸਤਾਨ ਤੋਂ ਵੀ ਜਿਹੜੇ ਬਾਰਡਰ ਆਏਗਾ ਮਾਲ ਉਹ ਵੀ ਸਾੜੇ ਗਏਗਾ। ਜਿਹੜਾ ਮਾਲ ਕਿਸੇ ਨੂੰ ਕਰਨੇ ਫੜਿਆਗਾ ਚਾਹੇ ਪਾਕਿਸਤਾਨ ਤੋਂ ਆਇਆ ਹੋਵੇ ਚਾਹੇ ਕਿਤੇ ਹੋਰ ਆਇਆ ਆ ਉਹਨੂੰ ਡਿਊ ਪ੍ਰੋਸੈਸ ਨਾਲ ਪਰਚਾ ਦਾਜ ਕਰਕੇ ਉਹਦੇ ਆਰਡਰਸ ਲੈ ਕੇ ਕੋਰਟ ਤੋਂ ਵੀ ਡਿਸਟਰਾਏ ਕਰਾਂਗੇ। ਕਿੰਨੀ ਮਾਤਰਾ ਹੋਏਗੀ ਸਾਰੇ ਸਾਰੇ? ਅੱਜ ਸਾਡੀ 4 ਜਿਹੜੀ ਦੀ ਮਾਤਰਾ 100 ਕਿਲੋ 100 ਕਿਲੋ ਪੂਰੇ ਹੋਏਗੀ। 80 ਕਿਲੋ ਦੇ ਉੱਪਰ। ਇਸਾ ਜਿਹੜਾ ਮਿਸ਼ਨ ਚੱਲੇ ਆ ਗਏ ਪੂਰੇ ਪੰਜਾਬ 'ਚ ਹੈ ਜੀ ਯੈਸ ਅੱਜ ਸਾਰੇ ਪੰਜਾਬ 'ਚ ਇਟ ਇੰਟਰਸਟਡ ਡਾਗੇ ਉਹਦੇ ਉੱਪਰ ਹੀ ਅੱਜ ਸਪੈਸ਼ਲ ਪ੍ਰੋਗਰਾਮ ਲਾਇਆ ਸਾਡੇ ਮਾਨਯੋਗ ਡੀਪ ਸਾਹਿਬ ਨੇ ਸ਼੍ਰੀ ਗੁਰਗਜਾਦ ਜੀ ਨੇ ਉਹ ਖੁਦ ਵੀ ਅੱਜ ਜਿਹੜਾ ਬਸੀ ਸਪੈਸ਼ਲ ਸਰਪ੍ਰਾਈਜ਼ ਕਰ ਰਿਹਾ ਅਸੀਂ ਬਾਰਡਰ ਦੇ ਆਸਪਾਸ ਜਿਹੜੇ ਹੈਗੇ ਸਾਡੇੜੇ ਹੈਗੇ ਜਿਵੇਂ ਕਮਿਸ਼ਨਰ ਅਨੁਸਾਰ ਤਨਤਨਗੜਾ ਅਸੀਂ ਇੱਥੇ ਕਰ ਰਹੇ ਹਾਂ ਇੰਨੀ ਟੀਮਾਂ ਲੱਗੀਆਂ ਨੇ ਹਰ ਜਿਹੜਾ ਐਸਐਸਪੀ ਨੇ ਮਿੱਟੀਆਂ ਬਣੀਆਂ ਨੇ ਕਿ ਮਿੱਟੀਆਂ ਇਹਦੇ ਆਪਸ਼ਨ ਨੇ ਉਹ ਸਾਰੇ ਇੱਥੇ ਨੇ ਐਂਡ ਇਟਸ ਅ ਡਿਊ ਲੀਗਲ ਫਾਰਮੈਲਿਟੀ ਵਿਚ ਵੀ ਹੈਵ ਟੂ ਕੰਪਲੀਟ ਐਂਡ ਪ੍ਰੋਸੈਸ ਸਰ ਇਹਨਾਂ ਲੱਗਦਾ ਵੀ ਪੰਜਾਬ ਦੇ ਨਸ਼ੇ ਨੂੰ ਨਸ਼ ਪੇਗੀ ਕਿਉਂ ਨਹੀਂ ਵੇਗੀ ਦੋਸਤ ਯੇ ਆਮ ਕੁਆਈਟ ਪੋਜ਼ਿਟਿਵ ਕੁਆਈਟ ਹੋਪਫੁਲ ਕਿਹੜੇ ਆਪਰੇਸ਼ਨ ਚੱਲ ਰਹੇ ਜਿਹੜਾ ਕੰਮ ਹੋ ਰਿਹਾ ਉਹਦੇ ਡੈਫੀਨਿਟਲੀ ਆਉਣ ਵਾਲੇ ਸਮੇਂ ਵਿੱਚ ਦੇਖੋਗੇ ਬਹੁਤ ਪੋਜ਼ਿਟਿਵ ਰਿਜ਼ਲਟ ਆਣਗੇ ਥੈਂਕ ਯੂ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੇਵਰ ਮਿਸ ਐਨ ਅਪਡੇਟ